ਗੁਰੂ ਨਾਨਕ ਸਾਹਿਬ ਦੀ ਇੱਕ ਸਾਖੀ ਬੜੀ ਪ੍ਰਚਲਿਤ ਹੈ। ਪਾਤਸ਼ਾਹ ਹਰਿਦੁਆਰ ਗਏ ਸਨ। ਵੈਸੇ ਵੱਖ-ਵੱਖ ਤੀਰਥਾਂ ਤੇ ਜਾਣਾ ਇਹ ਗੁਰਾਂ ਦੇ ਜੀਵਨ ਵਿੱਚੋਂ ਝਲਕ ਮਿਲ ਜਾਂਦੀ ਹੈ। ਗੰਗਾ ਦੇ ਕਿਨਾਰੇ ਪਹੁੰਚੇ ਤੇ ਮੇਲਾ ਲੱਗਿਆ ਹੋਇਆ ਹੈ। ਹੁਣ ਤੁਸੀਂ ਆਖੋਗੇ ਤੀਰਥਾਂ ਤੇ ਗੁਰਾਂ ਦਾ ਕੀ ਕੰਮ ਹੈ? ਗੁਰੂ ਕੱਲਾ ਸਾਡਾ ਸਿੱਖਾਂ ਦਾ ਹੀ ਥੋੜ੍ਹੀ ਹੈ, ਜਗਤ ਦਾ ਮਾਲਕ ਹੈ, ਪਰਮੇਸ਼ਵਰ ਹੈ। ਉਹ ਹਰ ਉਸ ਜਗ੍ਹਾ ਤੇ ਜਾਂਦਾ ਹੈ ਜਿੱਥੇ ਭੁੱਲੇ ਭਟਕਿਆਂ ਦੀ ਭੀੜ ਬਹੁਤੀ ਹੁੰਦੀ ਹੈ। ਹੁਣ ਕੱਲੇ ਕੱਲੇ ਨੂੰ ਉਪਦੇਸ਼ ਦੇਣਾ ਗੱਲ ਦੂਰ ਤਾਈਂ ਨਹੀਂ ਜਾਂਦੀ। ਧਾਰਮਿਕ ਸਥਾਨਾਂ ਤੇ ਇਕੱਠ ਬੜਾ ਹੁੰਦਾ ਹੈ, ਉੱਥੇ ਤੁਹਾਡੀ ਗੱਲ ਦੂਰ ਤੱਕ ਜਾਵੇਗੀ। ਤੁਹਾਡੇ ਵਾਂਗੂ ਗੁਰੂ ਤੀਰਥਾਂ ਤੇ ਨੱਕ ਰਗੜਨ ਨਹੀਂ ਜਾਂਦਾ। ਉਹ ਆਪ ਪ੍ਰਭੂ ਦਾ ਸਰੂਪ ਹੈ, ਉਹਨੇ ਕਿਤੇ ਕੀ ਮੰਗਣ ਜਾਣਾ ਹੈ? ਪੁੱਛੋ ਫਿਰ ਕਿਸ ਲਈ ਗਏ? ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਗੁਰਦੇਵ ਜਦੋਂ ਵੀ ਤੀਰਥ ਤੇ ਗਏ ਨੇ, ਲੋਕਾਂ ਨੂੰ ਕਰਤੇ ਨਾਲ ਜੋੜਨ ਗਏ ਨੇ, ਕਿਉਂਕਿ ਲੋਕ ਕ੍ਰਿਤ ਨਾਲ ਜੁੜ ਗਏ ਸਨ। ਲੋਕਾਂ ਦਾ ਉਧਾਰ ਕਰਨ ਗਏ ਨੇ, ਸਿੱਧੇ ਰਸਤੇ ਪਾਉਣ ਗਏ ਨੇ। ਜਿਨ ਪਰਸਿਆ ਗੁਰ ਸਤਿਗੁਰੂ ਪੂਰਾ, ਤਿਨ ਕੇ ਕਿਲਵਿਖ ਨਾਸ ਗਵਾਇਆ। ਜਿਨ੍ਹਾਂ ਫਿਰ ਗੁਰਾਂ ਦੇ ਚਰਨ ਪਰਸੇ ਤੀਰਥਾਂ ਦੇ ਉੱਤੇ ਗਿਆਂ ਦੇ, ਕਹਿੰਦੇ ਨੇ ਉਹਨਾਂ ਦੇ ਪਾਪ ਨਾਸ਼ ਹੋ ਗਏ। ਜਲ ਨੇ ਤੇ ਤਨ ਨੂੰ ਸਵੱਛ ਕਰਨਾ ਸੀ, ਨਾਮ ਜਪਿਆਂ ਮਨ ਸਵੱਛ ਹੋਣਾ ਸੀ। ਗੁਰੂ ਦਾ ਸ਼ਬਦ ਲੈ ਕੇ ਚਰਨ ਪਰਸ ਕੇ ਜਿਨ੍ਹਾਂ ਨਾਮ ਦਾ ਅਭਿਆਸ ਕੀਤਾ, ਉਹਨਾਂ ਦੀ ਪਾਪਾਂ ਦੀ ਮਲ ਲਹਿ ਗਈ, ਉਹ ਮੁਕਤ ਹੋ ਗਏ। ਪੂਰਬ, ਪੱਛਮ, ਉੱਤਰ, ਦੱਖਣ ਸਾਰੇ ਹੀ ਲੋਕ ਗੰਗਾ ਦੇ ਕਿਨਾਰੇ ਮੇਲੇ ਤੇ ਆਏ ਹੋਏ ਨੇ। ਪੁੱਛੋ ਜੀ ਕਾਹਦੇ ਲਈ? ਕਹਿੰਦੇ ਜੀ ਮਹਾਂਪੁਰਬ ਹੈ, ਅਸੀਂ ਇਸ਼ਨਾਨ ਕਰਨ ਆਏ ਹਾਂ, ਪਾਪਾਂ ਦੀ ਕਾਲਖ ਲਹਿ ਜਾਵੇ। ਗੁਰੂ ਨਾਨਕ ਸਾਹਿਬ ਵੀ ਗੰਗਾ ਇਸ਼ਨਾਨ ਕਰਨ ਲੱਗੇ। ਹੁਣ ਮਹਾਰਾਜ ਨੇ ਤੱਕਿਆ ਹੈ ਵੀ ਇਸ਼ਨਾਨ ਕਰਕੇ ਇਹਨਾਂ ਦਾ ਤਨ ਤੇ ਸਵੱਛ ਹੋ ਗਿਆ ਹੈ, ਪਰ ਮਨ ਸਵੱਛ ਨਹੀਂ ਹੋਇਆ। ਮਨ ਤੇ ਨਾਮ ਜਪਿਆ ਸਵੱਛ ਹੋਣਾ, ਉਹ ਜਪਦੇ ਨਹੀਂ। ਜਦੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ਼ਨਾਨ ਕਰਦੇ ਤੱਕੇ, ਗੁਰਾਂ ਨੇ ਨਾਲ ਨਾਲ ਸੂਰਜ ਨੂੰ ਪਾਣੀ ਦਿੰਦੇ ਤੱਕੇ। ਨਾਨਕ ਪ੍ਰਕਾਸ਼ ਵਿੱਚ ਜ਼ਿਕਰ ਹੈ, ਦੇ ਸੂਰਜ ਕੋ ਨੀਰ ਘਨੇਰਾ, ਥਿਰ ਨਹਿ ਮਨ ਛਿਨ ਚਹੁ ਦਿਸ਼ ਫੇਰਾ। ਜਲ ਦਿੰਦੇ ਨੇ ਲੋਕ ਸੂਰਜ ਨੂੰ, ਮਨ ਜਿਹੜਾ ਹੈ ਇਹਨਾਂ ਦਾ ਇਸ ਕਰਨੀ ਵਿੱਚ ਵੀ ਨਹੀਂ ਟਿਕਿਆ। ਜੋ ਵੀ ਕਰ ਰਹੇ ਨੇ ਮਨ ਇਕਾਗਰ ਨਹੀਂ ਹੈ, ਇਹ ਉਧਰ ਉਧਰ ਦੌੜਿਆ ਫਿਰਦਾ ਹੈ। ਗੁਰਾਂ ਨੇ ਵੀ ਉੱਥੇ ਅਨੋਖਾ ਕੌਤਕ ਕੀਤਾ। ਪੱਛਮ ਦਿਸ਼ ਮੁਖ ਕਰ ਗੁਣ ਖਾਨੀ, ਕਰ ਅੰਜੁਲ ਸੋ ਸਿੰਚਤ ਪਾਣੀ। ਸਾਰੇ ਹਿੰਦੂ ਲੋਕ ਚੜ੍ਹਦੇ ਸੂਰਜ ਨੂੰ ਪਾਣੀ ਦੇ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਪੱਛਮ ਵੱਲ ਨੂੰ ਪਾਣੀ ਉਛਾਲਣ ਲੱਗ ਪਏ। ਲੋਕ ਬੜੇ ਹੈਰਾਨ ਨੇ ਵੀ ਇਹ ਹਿੰਦੂ ਹੈ ਫਕੀਰ ਜਾਂ ਮੁਸਲਮਾਨ ਹੈ, ਸਮਝ ਨਹੀਂ ਪੈਂਦੀ, ਇਹਦੀ ਗਤ ਜਾਣੀ ਨਹੀਂ ਜਾਂਦੀ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਕੌਣ ਜਾਣ ਸਕਦਾ ਹੈ ਗੁਰੂ ਨਾਨਕ ਦੀ ਗਤ। ਅੱਗੋਂ ਗਹਿਓ ਨਹੀਂ ਜਾਏ, ਪੂਰ ਸਰਬ ਰਹਿਓ ਸਮਾਏ। ਗੁਰੂ ਨਾਨਕ ਉਸ ਅਕਾਲ ਪੁਰਖ ਦਾ ਸਰੂਪ ਹੈ ਜਿਹੜਾ ਪਕੜ ਵਿੱਚ ਨਹੀਂ ਆਉਂਦਾ, ਜਿਹੜਾ ਹਰ ਜ਼ਰੇ ਦੇ ਵਿੱਚ ਪ੍ਰਗਟ ਹੈ। ਹਰ ਗੁਰੂ ਨਾਨਕ ਜਿਨ ਪਰਸਿਓ ਤੇ ਇਤ ਉਤ ਸਦਾ ਮੁਕਤੇ, ਮੁਕਤੀ ਦਾ ਦਾਤਾ ਹੈ, ਲੋਕ ਪਰਲੋਕ ਦਾ ਮਾਲਕ ਹੈ। ਇੱਥੇ ਵੀ ਰੋਗਾਂ ਸੋਗਾਂ ਤੋਂ ਨਿਜਾਤ ਤੇ ਦਰਗਾਹ ਵਿੱਚ ਵੀ ਨਰਕਾਂ ਤੋਂ ਨਿਜਾਤ ਦਿਵਾਉਣ ਵਾਲਾ ਹੈ, ਪਰ ਇਹਦਾ ਭੇਦ ਨਹੀਂ ਪੈਂਦਾ। ਉਹ ਹਿੰਦੂ ਵੀਰਾਂ ਪੁੱਛ ਹੀ ਲਿਆ ਵੀ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ ਹੋ? ਜੇ ਤਾਂ ਤੁਸੀਂ ਤੁਰਕ ਹੋ ਤੇ ਗੰਗਾ ਕਿਨਾਰੇ ਲੈਣ ਕੀ ਆਏ ਹੋ, ਹਿੰਦੂਆਂ ਨਾਲ ਇਸ਼ਨਾਨ ਕਿਉਂ ਕਰਦੇ ਹੋ? ਜੇ ਤੁਸੀਂ ਹਿੰਦੂ ਹੋ ਤੇ ਪੱਛਮ ਵੱਲ ਪਾਣੀ ਕਿਉਂ ਉਛਾਲਦੇ ਹੋ? ਕੋਈ ਨਵੀਂ ਰੀਤ ਚਲਾਈ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਸਭ ਦੱਸਾਂਗਾ, ਪਹਿਲਾਂ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ ਵੀ ਤੁਸੀਂ ਚੜ੍ਹਦੇ ਵੱਲ ਪਾਣੀ ਕਿਉਂ ਦਿੰਦੇ ਪਏ ਹੋ। ਤੇ ਜਿਹੜਾ ਉਹਨਾਂ ਜਵਾਬ ਦਿੱਤਾ ਹੈ, ਕਵੀ ਸੰਤੋਖ ਸਿੰਘ ਲਿਖਦੇ ਨੇ, ਨਰ ਬੋਲੇ ਜੇ ਪਿਤਰ ਹਮਾਰੇ, ਤਿਨ ਕੋ ਜਲ ਦੇ ਨਾਏ ਸਕਾਰੇ। ਸਾਡੇ ਪਿਤਰ ਜਿਹੜੇ ਨੇ ਨਾ ਜੀ, ਮੋਏ ਹੋਏ ਬਾਪ ਦਾਦੇ ਬਜ਼ੁਰਗ ਆਦਿ, ਜਿਹੜੇ ਪਰਲੋਕ ਨੇ, ਅਸੀਂ ਉਹਨਾਂ ਨੂੰ ਜਲ ਅਰਪਿਤ ਕਰ ਰਹੇ ਹਾਂ ਵੀ ਉਹ ਇਸ਼ਨਾਨ ਕਰ ਲੈਣ, ਉਹ ਜਲ ਛਕ ਲੈਣ। ਉਹ ਤ੍ਰਿਪਤ ਹੋ ਗਏ, ਉਹਨਾਂ ਦੀ ਪਿਆਸ ਬੁਝ ਗਈ ਤੇ ਸਾਡੇ ਤੇ ਨਦਰੇ ਨਿਆਮਤ ਕਰਨਗੇ, ਸਾਡੇ ਜੀਵਨ ਵਿੱਚ ਖੇੜਾ ਆਵੇਗਾ। ਗੁਰਦੇਵ ਕਹਿੰਦੇ ਤੁਹਾਡੇ ਪਿਤਰ ਕਿੰਨੀ ਕੁ ਦੂਰੀ ਤੇ ਨੇ? ਕੁਝ ਸਮਝ ਰੱਖਣ ਵਾਲੇ ਬ੍ਰਾਹਮਣ ਕਹਿੰਦੇ ਜੀ ਕਈ ਹਜ਼ਾਰ ਯੋਜਨ ਦੂਰ ਨੇ। ਗੁਰੂ ਨਾਨਕ ਸਾਹਿਬ ਨੇ ਜਵਾਬ ਸੁਣ ਲਿਆ ਤੇ ਫਿਰ ਪੱਛਮ ਵੱਲ ਨੂੰ ਪਾਣੀ ਦੇਣ ਲੱਗ ਪਏ।
ਜਿੰਨੀ ਹਰਿਦੁਆਰ ਸੰਗਤ ਹੈ ਸਾਰੀ ਚੜ੍ਹਦੇ ਵੱਲ ਪਾਣੀ ਦੇਵੇ ਤੇ ਇੱਕ ਫਕੀਰ ਪੰਜਾਬੋਂ ਆਇਆ ਤੇ ਪੱਛਮ ਵੱਲ ਪਾਣੀ ਦੇਵੇ। ਉਹ ਬੜੇ ਤਤੇ ਹੋ ਗਏ ਹਿੰਦੂ ਵੀਰ, ਬੜੀ ਤੰਗੀ ਮਨਾਈ ਉਹਨਾਂ ਨੇ। ਕਹਿੰਦੇ ਵੀ ਫਕੀਰ ਸਾਨੂੰ ਤੇ ਪੁੱਛ ਲਿਆ, ਆਪਣੀ ਕੋਈ ਸੁਣਾਉਂਦਾ ਹੀ ਨਹੀਂ ਉਹ, ਅਸੀਂ ਤੇ ਸਿਧਾਂਤ ਦੱਸ ਦਿੱਤਾ ਹੈ, ਤੁਸੀਂ ਪੱਛਮ ਵੱਲ ਪਾਣੀ ਉਛਾਲ ਕੇ ਕਿਹਦੀ ਤ੍ਰਿਪਤੀ ਕਰਦੇ ਹੋ? ਸੁਣ ਕੇ ਬੋਲੇ ਬਚਨ ਕੋ ਸ਼੍ਰੀ ਬੇਦੀ ਕੁਲ ਕੇਤ, ਜਬ ਸੁਰ ਸਰ ਨਾਵਨ ਆਇਓ ਪੁਰ ਨਿਜ ਬੋਇਓ ਖੇਤ। ਕਹਿੰਦੇ ਮੈਂ ਜਦੋਂ ਗੰਗਾ ਇਸ਼ਨਾਨ ਲਈ ਇੱਧਰ ਆਉਣਾ ਸੀ ਨਾ, ਤੇ ਮੈਂ ਬੀਜ ਬੀਜ ਕੇ ਆਇਆ ਸੀ ਖੇਤਾਂ ਵਿੱਚ। ਹੁਣ ਬੀਜ ਨੂੰ ਪ੍ਰਗਟ ਰੱਖਣ ਲਈ, ਪ੍ਰਫੁੱਲਤ ਕਰਨ ਲਈ ਪਾਣੀ ਦੇਣਾ ਪੈਂਦਾ ਹੈ, ਪਿੱਛੇ ਕਿਧਰੇ ਘਾਲੋ ਨਾ ਕਰ ਜਾਣ, ਪਾਣੀ ਨਾ ਦੇਣ। ਤੇ ਮੈਂ ਇਥੋਂ ਪੱਛਮ ਵੱਲ ਮੇਰਾ ਪਿੰਡ ਹੈ ਤੇ ਮੈਂ ਪਾਣੀ ਦੇ ਰਿਹਾ ਹਾਂ। ਉਹ ਬ੍ਰਾਹਮਣ ਕਹਿੰਦੇ ਫਕੀਰਾ ਬਾਵਰਾ ਹੋ ਗਿਆ ਹੈ, ਕੈਸੀਆਂ ਭੋਲੀਆਂ ਗੱਲਾਂ ਕਰਦਾ ਹੈ, ਆ ਪਾਣੀ ਤੇ ਇੱਥੇ ਹੀ ਡਿੱਗ ਪਿਆ ਤੇਰੇ ਬੁੱਕ ਚੋਂ, ਖੇਤ ਤੇਰੇ ਦੂਰ ਨੇ, ਉੱਥੇ ਪਾਣੀ ਕਿਸੇ ਤਰ੍ਹਾਂ ਵੀ ਨਹੀਂ ਪਹੁੰਚ ਸਕਦਾ, ਤੂੰ ਵੱਡਾ ਅਣਜਾਣ ਹੈ। ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ ਸੀ, ਤੁਮਰੇ ਪਿਤਰ ਦੂਰ ਅਧਿਕਾਈ, ਸੋ ਜਲ ਲੈ ਕੈਸੇ ਤ੍ਰਿਪਤਾਈ। ਤੁਹਾਡੇ ਪਿਤਰ ਬੜੀ ਦੂਰ ਨੇ, ਮੇਰਾ ਖੇਤ ਤੇ ਇੱਥੋਂ ਕੁਝ ਸੈਂਕੜੇ ਕੋਹਾਂ ਤੇ ਹੈ, ਤੇ ਜੇ ਮੇਰੇ ਖੇਤ ਤਾਈਂ ਪਾਣੀ ਨਹੀਂ ਪਹੁੰਚ ਸਕਦਾ ਤੇ ਮੈਨੂੰ ਦੱਸੋ ਵੀ ਤੁਹਾਡੇ ਪਿਤਰਾਂ ਤਾਈਂ ਜੋ ਹਜ਼ਾਰਾਂ ਯੋਜਨ ਦੂਰ ਨੇ ਜਲ ਕਿਵੇਂ ਪਹੁੰਚੇਗਾ? ਰਹੀ ਬਜ਼ੁਰਗਾਂ ਦੀ ਸੇਵਾ ਦੀ ਗੱਲ, ਤੇ ਜਿਉਂਦਿਆਂ ਜੀ ਜਿਹਨੇ ਸੇਵਾ ਕੀਤੀ ਹੈ ਉਹ ਸੁੱਖ ਮਾਣੇਗਾ, ਤੇ ਜਿੰਨੇ ਜਿਉਂਦਿਆਂ ਜੀ ਕਿਧਰੇ ਬਜ਼ੁਰਗਾਂ ਨੂੰ ਪਾਣੀ ਨਹੀਂ ਪੁੱਛਿਆ, ਹੁਣ ਪਿਤਰਾਂ ਨੂੰ ਜਲ ਅਰਪਿਤ ਕਰਕੇ ਕੀ ਹਾਸਲ ਕਰ ਲਓਗੇ? ਭੁੱਲਿਆ ਮੈਂ ਨਹੀਂ, ਭੁੱਲੇ ਤੁਸੀਂ ਹੋ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਤੋ ਮਹਾਰਾਜ ਸਮਝਾਉਂਦੇ ਨੇ ਇਹ ਕਰਮ ਕਾਂਡ ਤੁਸੀਂ ਛੱਡ ਦਿਓ। ਇਸ਼ਨਾਨ ਕਰ ਲਿਆ ਗੰਗਾ ਵਿੱਚ, ਤਨ ਪਵਿੱਤਰ ਹੋ ਗਿਆ ਹੈ। ਹੁਣ ਚੌਂਕੜਾ ਲਾ ਕੇ ਕੰਢੇ ਬੈਠ ਜਾਓ, ਤੁਹਾਡਾ ਮਨ ਪਵਿੱਤਰ ਹੋ ਜਾਵੇ। ਤੇ ਜੇ ਤੁਸੀਂ ਚੌਂਕੜਾ ਲਾ ਕੇ ਪ੍ਰਭੂ ਦੇ ਗੀਤ ਗਾ ਲਏ, ਤੁਸੀਂ ਤੇ ਕਹਿੰਦੇ ਹੋ ਨਾ ਪਿਤਰਾਂ ਦੀ ਪਿਆਸ ਬੁਝਾਉਣੀ ਹੈ, ਪਿਤਰਾਂ ਦੀ ਪਿਆਸ ਵੀ ਬੁਝੇਗੀ ਤੇ ਤੁਹਾਡਾ ਮੰਗਣਾ ਵੀ ਮੁੱਕ ਜਾਵੇਗਾ। ਜਿਹੜੇ ਪਿਤਰ ਤੁਹਾਡੇ ਨਰਕਾਂ ਵਿੱਚ ਵੀ ਹੋਏ ਉਹਨਾਂ ਨੂੰ ਵੀ ਨਿਜਾਤ ਮਿਲ ਜਾਵੇਗੀ। ਨਾਮ ਵਿੱਚ ਐਸੀ ਬਰਕਤ ਹੈ। ਬਾਣੀ ਦੇ ਵਿੱਚ ਇਹ ਜ਼ਿਕਰ ਹੈ ਵੀ ਜਿਹੜੇ ਪਿਤਰ ਨਰਕਾਂ 'ਚ ਵੀ ਚਲੇ ਗਏ ਹੋਣ, ਤੁਹਾਡੇ ਵੱਡੇ ਵਡੇਰੇ, ਤੁਸੀਂ ਨਾਮ ਜਪੋ ਪ੍ਰਭੂ ਦਾ ਤੇ ਉਹਨਾਂ ਨੂੰ ਵੀ ਕੱਢ ਸਕਦੇ ਹੋ। ਸਿੱਧੇ ਜੇ ਬੋਲ ਨੇ ਪ੍ਰਤੱਖ ਹਰ ਗੁਰੂ ਅਰਜਨ ਸਾਹਿਬ ਦੇ, ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਪਹੁ ਜਾ ਕਾ ਅੰਤ ਨਾ ਪਾਰੋ। ਜਿਸ ਪ੍ਰਭੂ ਦਾ ਅੰਤ ਹੀ ਕੋਈ ਨਹੀਂ ਹੈ, ਜੋ ਬੇਅੰਤ ਹੈ, ਉਹਦੇ ਗੀਤ ਗਾਓ, ਤੁਹਾਡੇ ਪਾਪ ਤੇ ਮਿਟਣਗੇ, ਤੁਸੀਂ ਮੁਕਤ ਹੋਗੇ, ਤੁਹਾਡੇ ਪਿਤਰਾਂ ਦਾ ਉਧਾਰ ਹੋ ਜਾਵੇਗਾ, ਤੁਹਾਡੀਆਂ ਕੁਲਾਂ ਦਾ ਉਧਾਰ ਹੋ ਜਾਵੇਗਾ। ਹੁਣ ਸਿਆਣੇ ਬ੍ਰਾਹਮਣਾਂ ਨੂੰ ਸਮਝ ਤੇ ਆਉਂਦੀ ਹੈ ਗੱਲ, ਪਰ ਜੋ ਸਿਧਾਂਤ ਇਹਨਾਂ ਆਪ ਲਾਗੂ ਕੀਤਾ ਉਹਨੂੰ ਆਪ ਕਿਵੇਂ ਕੱਟਣ। ਹੁਣ ਅਜ਼ਮਤ ਦਿਖਾਉਣ ਤੋਂ ਬਿਨਾਂ ਲੋਕਾਈ ਪਿੱਛੇ ਨਹੀਂ ਤੁਰਦੀ। ਕਰਾਮਾਤ ਕਰਨੀ ਪਈ ਗੁਰੂ ਨਾਨਕ ਸਾਹਿਬ ਨੂੰ। ਮਹਾਰਾਜ ਗੰਗਾ ਚੋਂ ਨਿਕਲੇ, ਤੱਟ ਤੇ ਬੈਠ ਗਏ, ਚੌਂਕੜਾ ਲਾ ਲਿਆ ਤੇ ਪ੍ਰਭੂ ਦੀ ਯਾਦ ਵਿੱਚ ਗੀਤ ਗਾਉਣ ਲੱਗੇ ਨੇ। ਉਹ ਇਸ਼ਨਾਨ ਕਰਦੇ ਕਰਦੇ ਬ੍ਰਾਹਮਣ ਬੜੇ ਤੱਤੇ ਹੋਏ, ਕਹਿੰਦੇ ਸਾਡੇ ਕਰਮ ਕਾਂਡ ਦਾ ਖੰਡਨ ਕਰਕੇ ਕਿੱਦਾਂ ਹੁਣ ਸੰਤ ਬਣ ਕੇ ਚੌਂਕੜਾ ਲਾ ਕੇ ਬਹਿ ਗਿਆ ਕੰਢੇ ਤੇ। ਬਾਹਰ ਨਿਕਲੇ ਗੰਗਾ ਚੋਂ, ਨਾਲ ਹੀ ਚੌਂਕੜਾ ਲਾ ਕੇ ਬਹਿ ਗਏ ਵੀ ਅਸੀਂ ਵੱਡੇ ਸੰਤ ਹਾਂ, ਸਹਿਜ ਸਮਾਧੀ ਵਿੱਚ ਤੇ ਅਸੀਂ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਨੇ ਜਦੋਂ ਨਾਲ ਬੈਠੇ ਵੇਖੇ, ਮਾਲਾ ਫਿਰਦੀ ਵੇਖੀ, ਹੱਸ ਪਏ ਪਾਤਸ਼ਾਹ। ਕਹਿੰਦੇ ਹਜੇ ਇੱਕ ਪਖੰਡ ਛੱਡ ਕੇ ਤੱਟ ਤੇ ਆਏ ਹੋ, ਹੁਣ ਦੂਜਾ ਪਖੰਡ ਸ਼ੁਰੂ ਕਰ ਲਿਆ। ਕਹਿੰਦੇ ਫਕੀਰਾ ਤੂੰ ਕਰੇ ਤੇ ਨੇਕ ਕਰਮ, ਅਸੀਂ ਕਰੀਏ ਤੇ ਪਖੰਡ। ਤੇਰਾ ਤੇ ਬੜਾ ਗੰਮੀ ਚੌਂਕੜਾ ਜੇ ਸਾਡਾ ਚੌਂਕੜਾ ਪਖੰਡ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਬ੍ਰਾਹਮਣੋ, ਮੈਂ ਤੁਹਾਡੇ ਧਰਮ ਦਾ ਖੰਡਨ ਨਹੀਂ ਕਰ ਰਿਹਾ, ਤੁਹਾਡੀ ਕਰਨੀ ਦਾ ਖੰਡਨ ਹੈ ਜੋ ਧਰਮ ਦੇ ਅਨੁਸਾਰ ਨਹੀਂ ਹੈ। ਧਰਮ ਕਹਿੰਦਾ ਹੈ ਚੌਂਕੜੇ ਵਿੱਚ ਤਨ ਵੀ ਟਿਕਿਆ ਚਾਹੀਦਾ ਹੈ ਤੇ ਮਨ ਵੀ ਟਿਕਿਆ ਚਾਹੀਦਾ ਹੈ। ਤੁਹਾਡਾ ਤਨ ਤੇ ਇਕਾਗਰ ਹੈ, ਚੌਂਕੜਾ ਲਾਇਆ ਹੈ ਤੁਸੀਂ, ਪਰ ਮਨ ਕਾਬੂ ਵਿੱਚ ਨਹੀਂ ਹੈ। ਮਨ ਤੇ ਇੱਧਰ ਉੱਧਰ ਦੌੜਿਆ ਫਿਰਦਾ, ਮੱਤਿਆ ਹੋਇਆ ਹਾਥੀ ਵਾਂਗੂ। ਤਨ ਕਿਧਰੇ ਹੋਰ ਹੈ, ਮਨ ਕਿਧਰੇ ਹੋਰ ਹੈ। ਮਾਲਾ ਹੱਥਾਂ ਵਿੱਚ ਫਿਰ ਰਹੀ ਹੈ ਤੇ ਤਨ ਦੇ ਅੰਦਰ ਤੁਹਾਡਾ ਮਨ ਫਿਰ ਰਿਹਾ ਹੈ। ਮਾਲਾ ਫੇਰੀ ਦਾ ਬਹੁਤਾ ਫਲ ਨਹੀਂ ਮਿਲਣਾ ਜਿੰਨਾ ਚਿਰ ਮਨ ਫਿਰਨੋਂ ਨਾ ਹਟਿਆ। ਬ੍ਰਾਹਮਣ ਕਹਿੰਦੇ, ਫਕੀਰਾ ਕਿਉਂ ਕੁਫਰ ਤੋਲੇ, ਕਿਉਂ ਝੂਠ ਬੋਲੇ? ਆ ਤਨ ਵੀ ਇੱਥੇ ਤੇ ਮਨ ਵੀ ਸਾਡਾ ਟਿਕਿਆ ਹੋਇਆ ਹੈ। ਗੁਰਦੇਵ ਮੁਸਕਰਾਏ ਨੇ, ਕਹਿੰਦੇ ਬ੍ਰਾਹਮਣੋ ਤੁਸੀਂ ਲੋਕਾਂ ਨੂੰ ਚੌਂਕੜਾ ਦਿਖਾ ਕੇ ਭਰਮਾ ਸਕਦੇ ਹੋ, ਲੋਕਾਂ ਦੀ ਪਹੁੰਚ ਚੰਮ ਤਾਈਂ ਹੈ, ਤੁਸੀਂ ਮੈਨੂੰ ਨਹੀਂ ਜਾਣਦੇ, ਮੇਰੀ ਪਹੁੰਚ ਤੁਹਾਡੇ ਮਨ ਤਾਈਂ ਹੈ। ਜਿਵੇਂ ਹਕੀਮ ਦੇ ਪਾਸੋਂ ਤਨ ਦਾ ਰੋਗ ਨਹੀਂ ਛੁਪਾਇਆ ਜਾ ਸਕਦਾ, ਤੇ ਸਤਿਗੁਰਾਂ ਦੇ ਕੋਲੋਂ ਮਨ ਦਾ ਰੋਗ ਨਹੀਂ ਛੁਪਾਇਆ ਜਾ ਸਕਦਾ। ਗੁਰੂ ਸਾਹਿਬ ਕਹਿੰਦੇ ਢਕੇ ਰਹੋ, ਝੂਠ ਨਾ ਬੋਲੋ, ਮੈਂ ਪਰਦੇ ਖੋਲਣ ਲੱਗਾ ਹਾਂ। ਬ੍ਰਾਹਮਣ ਕਹਿੰਦੇ ਦੱਸੋ ਫਿਰ ਮਨ ਕਿੱਥੇ ਹੈ ਸਾਡਾ? ਕਵੀ ਸੰਤੋਖ ਸਿੰਘ ਲਿਖਦੇ ਨੇ, ਕੈਸੇ ਜਪਤਾ ਨਾਮ ਤੂੰ ਮਨ ਪਠਿਓ ਮੁਲਤਾਨ, ਤੇਰੇ ਕਾਬੁਲ ਮਹਿ ਗਇਓ ਕਰੀਏ ਸਾਚ ਬਖਾਨ। ਇੱਕ ਬ੍ਰਾਹਮਣ ਵੱਲ ਉਂਗਲ ਕੀਤੀ, ਕਹਿੰਦੇ ਬ੍ਰਾਹਮਣ ਜੀ ਤੁਹਾਡਾ ਤਨ ਤੇ ਗੰਗਾ ਦੇ ਕਿਨਾਰੇ ਹੈ, ਤੁਹਾਡੇ ਹੱਥਾਂ ਵਿੱਚ ਮਾਲਾ ਫਿਰਦੀ ਹੈ, ਤੁਹਾਡਾ ਮਨ ਜਜਮਾਨਾਂ ਦੇ ਘਰੀਂ ਫਿਰਦਾ ਹੈ। ਤੁਹਾਡਾ ਮਨ ਤੇ ਮੁਲਤਾਨ ਆਪਣੇ ਮੁਰੀਦਾਂ ਦੇ ਘਰੀਂ ਚੌਂਕਿਆਂ ਵਿੱਚ ਵੜਿਆ ਫਿਰਦਾ ਹੈ। ਨਾਲ ਦੇ ਨੂੰ ਕਹਿੰਦੇ ਬ੍ਰਾਹਮਣ ਜੀ ਤੁਹਾਡਾ ਕਾਬਲ ਤੁਰਿਆ ਫਿਰਦਾ ਹੈ ਮਨ। ਕੱਲੇ ਕੱਲੇ ਬ੍ਰਾਹਮਣ ਦੇ ਮਨ ਦਾ ਫੁਰਨਾ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕਰ ਦਿੱਤਾ। ਹਰਿਦੁਆਰ ਦੇ ਬ੍ਰਾਹਮਣ ਗੁਰੂ ਨਾਨਕ ਸਾਹਿਬ ਦੀ ਅਜ਼ਮਤ ਤੋਂ ਚਕਰਿਤ ਹੋ ਗਏ ਵੀ ਇਹ ਮਨ ਦੀ ਕਿਵੇਂ ਜਾਣਦਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਅੰਤਰ ਕੀ ਗਤ ਸਤਿਗੁਰ ਜਾਣੈ, ਸਤਿਗੁਰੂ ਪਰਮੇਸ਼ਰ ਦਾ ਸਰਗੁਣ ਸਰੂਪ ਹੈ, ਨਿਰਗੁਣ ਤੌਰ ਤੇ ਤੁਹਾਡੇ ਸਾਰਿਆਂ ਵਿੱਚ ਉਹਦੀ ਜੋਤ ਹੈ। ਤੋ ਨਿਰਗੁਣ ਤੇ ਸਰਗੁਣ ਜਦੋਂ ਇੱਕ ਨੇ, ਨਿਰਗੁਣ ਆਪ ਸਰਗੁਣ ਵੀ ਉਹੀ ਕਲਾਧਾਰ ਜਿਨ ਸਗਲੀ ਮੋਹੀ, ਕਲਾਧਾਰੀ ਨੇ, ਕਰਾਮਾਤੀ ਨੇ, ਅਸਮਤੀ ਨੇ। They got the miraculous powers. ਹਰ ਕਰਾਮਾਤ ਹੈ ਉਹਨਾਂ ਕੋਲ, ਸੁਪਰਨੈਚੁਰਲ ਪਾਵਰ ਹੈ ਉਹਨਾਂ ਕੋਲ। ਤੋ ਤੁਹਾਡੇ ਅੰਦਰ ਹੈ ਗੁਰੂ ਨਾਨਕ ਦੀ ਜੋਤ, ਤਾਂ ਹੀ ਤੇ ਬ੍ਰਾਹਮਣ ਤੁਹਾਡੇ ਅੰਦਰ ਦੇ ਭੇਦ ਦੱਸ ਰਿਹਾ ਹੈ। ਤੋ ਮਹਾਰਾਜ ਫਿਰ ਕੀ ਕਰੀਏ ਅਸੀਂ? ਹਰਿਦੁਆਰ ਦੇ ਬ੍ਰਾਹਮਣ ਚਰਨੀ ਪੈ ਗਏ। ਗੁਰਦੇਵ ਕਹਿੰਦੇ ਤਨ ਦਾ ਇਸ਼ਨਾਨ ਤੀਰਥ ਤੇ ਕਰਵਾਇਆ, ਤਨ ਪਾਕ ਹੋਇਆ। ਹੁਣ ਚੌਂਕੜਾ ਲਾਓ ਤੇ ਮਨ ਦਾ ਵੀ ਚੌਂਕੜਾ ਲੱਗ ਜਾਣਾ ਚਾਹੀਦਾ ਹੈ। ਅਰਦਾਸ ਕਰਕੇ ਪ੍ਰਭੂ ਪਰਮੇਸ਼ਰ ਦੇ ਅੱਗੇ ਨਾਮ ਦਾ ਅਭਿਆਸ ਕਰੋ। ਜਿਸ ਦਿਨ ਮਨ ਤੁਹਾਡਾ ਟਿਕ ਗਿਆ, ਉਸ ਦਿਨ ਤੁਹਾਡਾ ਜੋੜ ਪ੍ਰਭੂ ਨਾਲ ਆ ਜਾਵੇਗਾ, ਪ੍ਰਭੂ ਦੀ ਪ੍ਰਾਪਤੀ ਹੋ ਜਾਵੇਗੀ। ਤੋ ਮਹਾਰਾਜ ਕਹਿੰਦੇ ਨੇ ਚੌਂਕੜਾ ਲਾ ਲੈਣਾ, ਕਰਮ ਕਾਂਡ ਕਰ ਲੈਣੇ। ਜੇ ਤੁਸੀਂ ਆਖੋ ਵੀ ਇਹਦੇ ਨਾਲ ਹੀ ਪ੍ਰਭੂ ਮਿਲੇਗਾ, ਇਹੀ ਜੁਗਤ ਹੈ, ਤੇ ਕਹਿੰਦੇ ਏਦਾਂ ਕਿਸੇ ਨੂੰ ਨਹੀਂ ਮਿਲਿਆ। ਜਪਣਾ ਤੇ ਪੈਂਦਾ ਹੈ, ਪਰ ਮਨ ਕਰਕੇ ਜੁੜਨਾ ਪੈਂਦਾ ਹੈ। ਜਿਹੜੇ ਮਨ ਕਰਕੇ ਜੁੜਦੇ ਨੇ, ਚੌਂਕੜਾ ਲਾਉਂਦੇ ਨੇ, ਪ੍ਰਮਾਤਮਾ ਉਹਨਾਂ ਨੂੰ ਮਿਲਦਾ ਹੈ। ਉਹ ਅਸਲ ਜੋਗੀ ਨੇ, ਉਹਨਾਂ ਦਾ ਜੋੜ ਪ੍ਰਭੂ ਨਾਲ ਆਵੇਗਾ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੈ ਮਹਿ ਪਾਏ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੇ ਅਭਿਆਸ ਨਾਲ ਹੀ ਮਨ ਡੰਡੇਵਤ ਸਿੱਧਾ ਹੋਇਆ, ਇੰਦਰੇ ਦਾਸ ਹੋ ਗਏ, ਇੰਦਰੇ ਪੰਚ ਮੁਰੀਦ ਬਣ ਗਏ, ਮਨ ਕਾਬੂ ਚ ਆ ਗਿਆ, ਰੱਬ ਨਾਲ ਤਾਰ ਜੁੜ ਗਈ, ਰੱਬ ਨਾਲ ਜੋੜ ਆ ਗਿਆ। ਅਸਲ ਜੋਗੀ ਇਹ ਹੈ, ਕੰਨ ਤੇ ਕੋਈ ਵੀ ਪੜਵਾ ਲੈਂਦਾ ਹੈ, ਤੋ ਮਨ ਨੂੰ ਜਿੱਤਣ ਵਾਲਾ ਹੀ ਜੋਗੀ ਹੈ।